ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ ਹੋਵੇ। ਰਿਕਵੈਸਟ ਬੇਨਤੀ ਕਰਦੇ ਹਾਂ, ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਜਿਹੜੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ, ਕਿਉਂਕਿ ਫਰਜ਼ ਪੈਸੇ ਦਾ ਜਿਹੜਾ ਆਪਣਾ ਲਾਹਾ ਜਿਹੜਾ ਹੈ ਜ਼ਰੂਰ ਉਠਾਇਆ ਕਰੋ। ਠੀਕ ਹੈ ਜੀ। ਤੇ ਅੱਜ ਦੀ ਆਪਣੀ ਵਿਜ਼ਿਟ ਮੰਡੀ ਡੱਬਵਾਲੀ, ਠੀਕ ਹੈ ਜੀ, ਪਹੁੰਚ ਚੁੱਕੇ ਹਾਂ। ਚੰਗੇ ਦੁਧਾਰੂ ਇਸ ਮੰਡੀ ਤੋਂ ਪਸ਼ੂ ਵੇਖਣ ਨੂੰ ਮਿਲਦੇ ਆ, ਸੱਜਰ ਬਿਲਕੁਲ ਤਾਜ਼ੇ ਸੂਏ ਹੋਏ, ਗੱਭਣ, ਤੋਕੜ ਗੱਭਣ, ਹਰ ਤਰ੍ਹਾਂ ਦੀ ਵੈਰਾਈਟੀ, ਨਿੱਕੀਆਂ ਵੱਛੀਆਂ ਵੀ ਆਉਂਦੀਆਂ। ਤੇ ਫਰਜ਼ ਬਣਦਾ ਤੁਹਾਡਾ ਨਰਕ ਪਰਖ ਤਸੱਲੀ ਕਰਨੀ ਜ਼ਰੂਰ। ਠੀਕ ਹੈ ਜੀ, ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਜੀ?
ਆਤਮਾ ਰਾਮ ਜੀ।
ਕਿੱਥੋਂ ਆ ਜੀ?
ਰਾਏਪੁਰਾ ਜੀ।
ਰਾਜਪੁਰਾ।
ਹਾਂਜੀ ਹਾਂਜੀ।
ਠੀਕ ਆ, ਮੋਬਾਈਲ ਨੰਬਰ?
ਉਹ ਚੁਰਾਨਵੇਂ ਛੇ ਸੈਂਤੀ।
ਠੀਕ ਹੈ, ਕਿੰਨੇ ਪਸ਼ੂ ਲੈ ਕੇ ਆਏ ਆ?
ਬਾਈ ਛੇ ਜੀ। ਇੱਕ ਮੱਝ ਲੈ ਕੇ ਆਏ ਜੀ।
ਠੀਕ ਹੈ, ਕਿੰਨਾ ਕੁ ਦੁੱਧ ਭਰੂਗੀ?
ਵੀਹ ਕਿਲੋ ਪਾਉਂਦੀ ਰਹੀ ਜੀ।
ਵੀਹ?
ਹਾਂਜੀ।
ਤੋਰਾ ਮਾੜਾ ਜਿਹਾ ਕਰਾ ਦਈਏ ਚੈੱਕ।
ਹਾਂਜੀ।
ਤੋਰਾ ਕਰਾ ਦਈਏ ਚੈੱਕ। ਲਓ ਜੀ, ਵੀਹ ਕਿਲੋ ਦੁੱਧ ਭਰਿਆ ਮੈਂ ਨੇ। ਵਾਹ ਜੀ ਵਾਹ, ਕਿਆ ਕਮਾਲ ਦੀ ਮੈਂਹ ਆ। ਥਣ ਲੇਵਾ ਬਹੁਤ ਸੋਹਣਾ ਲੱਗਾ, ਅਡਰ ਕੁਆਲਿਟੀ ਰਿੰਗੀ ਸਿੰਗੀ ਆ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਹੋ ਜੇ। ਠੀਕ ਹੈ ਜੀ, ਮੋੜ ਲਿਓ। ਲਓ ਕਿਆ ਬਾਤ, ਤੀਸਰਾ ਸੂਆ।
ਹਾਂਜੀ, ਤੀਜਾ ਸੂਆ ਜੀ।
ਠੀਕ ਹੈ, ਬੰਦ ਹੋ ਜੀ। ਵਾਹ ਜੀ ਵਾਹ, ਪੂਰੇ ਪਟਾਕੇ ਪਾਈ ਬੈਠੀ ਆ ਵਲੈਤਨ ਗਾਂ ਕੋ ਸੱਜਣੋ। ਕਮਾਲ ਦੀ ਮੱਝ ਆ, ਬਹੁਤ ਸੋਹਣੀ ਅਡਰ ਕੁਆਲਿਟੀ ਆ। ਠੀਕ ਹੈ ਜੀ, ਭਾਅ ਪੁੱਛਦੇ ਆ ਕੀ ਰਹੂਗਾ, ਕੀ ਰੇਟ ਰਹਿ ਗਿਆ ਜੀ?
ਦੋ ਲੱਖ ਵੀਹ ਹਜ਼ਾਰ ਰੁਪਈਆ ਜੀ।
ਤੇ ਕਿੰਨੇ ਦੀ ਦੇ ਦਾਂਗੇ?
ਇੱਕ ਸੱਤਰ ਦੀ ਦੇ ਦਿਆਂਗੇ ਜੀ।
ਇੱਕ ਸੱਤਰ ਦੀ।
ਹਾਂਜੀ।
ਲਓ ਸੱਜਣੋ, ਤਸੱਲੀ ਕਰ ਲਿਓ, ਇੱਕ ਸੱਤਰ ਦੇ ਵਿੱਚ ਸੋਲਾਂ ਕਿਲੋ ਦੁੱਧ ਤਿਆਰ ਹੈ।
ਹਾਂਜੀ।
ਸੂਆ ਗਿਣਵਾ ਕੇ।
ਆ ਦੂਜਾ ਸੂਆ ਹੈ।
ਅੱਛਾ, ਕਿੰਨੇ ਦਿਨਾਂ ਦੀ ਵਿਆਹੀ ਹੋਈ ਆ?
ਆ ਛੇ ਦਿਨਾਂ ਦੀ ਗਈ ਹੈ।
ਤੋਰਾ ਕਰਾਈਏ ਚੈੱਕ ਜੀ। ਲਓ ਜੀ, ਛੇ ਦਿਨ ਕੀ ਵਿਆਹੀ ਹੋਈ ਆ। ਮਗਰ ਜਿਹੜਾ ਕੱਟੀ ਆ ਗਈ ਫੀਮੇਲ ਤੇ ਮੋਹਰਾ ਨਸਲ ਦੀ ਵੱਡੀ ਝੋਟੀ ਆ ਸੱਜਣੋ। ਕੱਦ ਕਾਠ ਪੂਰਾ ਵੱਡਾ, ਛੋਟੀ ਨਹੀਂ ਆ, ਲੈਂਥ ਲੂਥ ਚੰਗੀ ਆ। ਲਓ ਜੀ, ਕਿਆ ਬਾਤਾਂ, ਥਣ ਥੁਣ ਬੜਾ ਸੋਹਣਾ ਲੱਗਾ, ਕਮਾਲ ਦਾ, ਵੱਡੇ ਢਾਂਚੇ ਦੀ ਆ। ਲਿਓ। ਗਾਉਂ ਕੌਣ ਸਾ?
ਗਾਂਵ ਹਨੂਮਾਨਗੜ੍ਹ ਜੰਡਾ ਵਾਲੀ।
ਹਰਮਾਨਗੜ੍ਹ, ਠੀਕ ਹੈ। ਤੇ ਕਿੰਨੇ ਦੀ ਆਪਾਂ ਦੇ ਦੇਣੀ ਹੈ?
ਬੇਕਰੀ ਮੁੱਲ ਇੱਕ ਅੱਸੀ, ਇੱਕ ਸੱਠ ਦੀ ਦੇਣੀ ਹੈ।
ਇੱਕ ਸੱਠ ਕੀ ਸੱਜਣੋ, ਇੱਕ ਲੱਖ ਸੱਠ ਹਜ਼ਾਰ ਦੀ ਮਿਲ ਜਾਏਗੀ। ਮੈਂਹ ਚੰਗੀ ਹੈ, ਝੋਟੀ ਹੈ, ਦੂਜਾ ਸੂਆ। ਤੇ ਵਿਖਾਉਣੇ ਹੋਰ ਤੁਹਾਨੂੰ ਅੱਗੇ ਕਰਾਉਣੇ ਦਰਸ਼ਨ।